ਸਤਨਾਮ ਆਦੇਸ਼ ਗੁਰੂ ਕੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Unlimited mantra ਦੇ ਵਿੱਚ। ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ ਬਾਬਾ ਅਘੋਰੀ ਜੀ ਬਾਰੇ। ਜਦੋਂ ਬਾਬਾ ਅਘੋਰੀ ਦਾ ਪਹਿਰਾ ਹੁੰਦਾ ਹੈ ਤਾਂ ਤੁਸੀਂ ਕਿਵੇਂ ਪਹਿਚਾਣ ਕਰੋਗੇ ਵੀ ਬਾਬਾ ਅਘੋਰੀ ਦਾ ਪਹਿਰਾ ਘਰ ਵਿੱਚ ਆ ਗਿਆ? ਕੀ ਤੁਹਾਡਾ ਘਰ ਦਾ ਪਰਿਵਾਰ ਦਾ ਕੋਈ ਮੈਂਬਰ ਜੀ ਤੇ ਬਾਬੇ ਅਘੋਰੀ ਦੀ ਦ੍ਰਿਸ਼ਟੀ ਹੋ ਗਈ, ਕੀ ਕੀ ਫਰਕ ਪੈਂਦਾ ਉਹਦੇ ਰਹਿਣ ਸਹਿਣ ਦੇ ਵਿੱਚ, ਕੀ ਕਰਨ ਲੱਗ ਜਾਂਦਾ, ਕਿਵੇਂ ਤੁਹਾਨੂੰ ਪਤਾ ਲੱਗੇ ਬਾਬਾ ਅਘੋਰੀ ਦਾ ਪਹਿਰਾ? ਕਿਉਂਕਿ ਜਦੋਂ ਕੋਈ ਵੀ ਸਿਆਣਾ ਕੋਈ ਗਲਤ ਕੰਮ ਕਰਕੇ ਭੇਜਦਾ ਤਾਂ ਬਾਬਾ ਅਘੋਰੀ ਤੇ ਮਾਤਾ ਮਸਾਣੀ ਤੇ ਮਾਤਾ ਸ਼ਮਸ਼ਾਨ ਕਾਲੀ, ਇਹ ਤਿੰਨੇ ਦੇਵਤੇ ਨੇ ਜਿਹੜੇ ਕਿਸੇ ਨੂੰ ਤਕਲੀਫ ਦੇਣ ਵਾਸਤੇ ਸਿਆਣਾ ਇਹਨਾਂ ਦਾ ਪਹਿਰਾ ਭੇਜਦਾ। ਦੇਖੋ, ਜਦੋਂ ਕੋਈ ਵੀ ਦੇਵੀ ਦੇਵਤਾ ਉਹਨੇ ਆਪਦੀ ਸੁੱਖ ਸ਼੍ਰੇਣੀ ਲੈ ਲਈ, ਆਪਦਾ ਭੋਗ ਪ੍ਰਸਾਦ ਲੈ ਲਿਆ, ਉਹਨੇ ਆਪਣਾ ਕੰਮ ਕਰਨਾ ਹੀ ਕਰਨਾ ਹੈ। ਕਿਉਂਕਿ ਇਹ ਗੱਦੀ ਵਾਲੇ ਵੀਰਾਂ ਕੋਲੇ ਸਿਲੇ ਸਾਧਨਾ ਕਰਕੇ ਬਚਨ ਲਏ ਜਾਂਦੇ ਨੇ ਦੇਵੀ ਦੇਵਤਿਆਂ ਤੋਂ ਵੀ ਜਦੋਂ ਮੈਂ ਜਿਹੜਾ ਕੰਮ ਕਹੂੰ ਮੇਰਾ ਕੰਮ ਤੁਹਾਨੂੰ ਕਰਨਾ ਪਊ। ਇਹ ਮਜਬੂਰੀ ਦੇ ਵੱਸ ਬਚਨਾਂ ਦੇ ਅਨੁਸਾਰ ਇਹਨਾਂ ਨੇ ਆਪਣਾ ਕੰਮ ਕਰਨਾ ਹੁੰਦਾ ਹੈ। ਕਿਸੇ ਤੇ ਮਾੜਾ ਕਰਨਾ ਹੈ ਤਾਂ ਉੱਥੇ ਵੀ ਜਾਣਗੇ, ਜੇ ਕਿਸੇ ਦਾ ਕੰਮ ਦਾ ਸੁਧਾਰ ਕਰਨਾ ਤਾਂ ਉਹ ਵੀ ਕਰਨਗੇ, ਕੋਈ ਐਸੀ ਨਹੀਂ ਗੱਲ ਹੁੰਦੀ। ਬਚਨਾਂ ਦੇ ਵਿੱਚ ਬੰਨੇ ਹੋਣ ਕਰਕੇ ਇਹਨਾਂ ਨੂੰ ਕੰਮ ਕਰਨੇ ਪੈਂਦੇ ਆ। ਪਰ ਤੁਹਾਨੂੰ ਕਿਵੇਂ ਪਤਾ ਲੱਗੇ? ਆਮ ਲੋਕਾਂ ਨੂੰ ਮਤਲਬ ਬਹੁਤਾ ਭਟਕਣ ਦੀ ਲੋੜ ਵੀ ਨਹੀਂ, ਅਤੇ ਸਾਡੀ ਕੋਸ਼ਿਸ਼ ਹੈ ਵੀ ਵੱਧ ਤੋਂ ਵੱਧ ਜਾਣਕਾਰੀ ਤੁਹਾਨੂੰ ਮਿਲ ਸਕੇ। ਉਸ ਬਾਰੇ ਤੁਹਾਨੂੰ ਅੱਜ ਪੂਰੀ ਜਾਣਕਾਰੀ ਦੇਵਾਂਗੇ। ਉਸ ਤੋਂ ਪਹਿਲਾਂ ਗੁਜ਼ਾਰਿਸ਼ ਹੈ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਕਿਉਂਕਿ ਅਸੀਂ ਕੀਤੇ ਕਰਾਏ ਤੋਂ ਪਰੇਸ਼ਾਨ ਲੋਕਾਂ ਦੇ ਲਈ ਔਰ ਗੱਦੀ ਵਾਲੇ ਵੀਰਾਂ ਦੇ ਲਈ ਮੰਤਰ ਪਾਠ ਹਥੌਲੇ ਪਾਉਂਦੇ ਰਹਿੰਦੇ, ਜਿਹੜੇ ਆਮ ਲੋਕਾਂ ਲਈ ਔਰ ਗੱਦੀ ਵਾਲੇ ਵੀਰਾਂ ਦੇ ਲਈ ਕਾਫੀ ਲਾਹੇਵੰਦ ਹਨ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਗੱਲ ਕਰਦੇ ਹਾਂ ਵੀ ਪਤਾ ਕਿਵੇਂ ਲੱਗੇ ਵੀ ਘਰ ਦੇ ਵਿੱਚ ਬਾਬਾ ਅਘੋਰੀ ਦਾ ਪਹਿਰਾ ਚੱਲਦਾ। ਦੋਸਤੋ, ਉਹਦੀ ਪਹਿਚਾਣ ਦੇ ਲਈ ਕਿਸੇ ਪਰਿਵਾਰ ਤੇ ਕਿਸੇ ਜੀਅ ਤੇ ਪਹਿਰਾ ਗਾ ਤਾਂ ਪਹਿਲਾਂ ਸਭ ਤੋਂ ਜ਼ਿਆਦਾ ਕ੍ਰੋਧ ਬਹੁਤ ਕਰਨ ਲੱਗ ਜਾਂਦਾ, ਤਾਮਸਿਕ ਰਹਿੰਦਾ, ਮਾੜੀ ਮਾੜੀ ਗੱਲ ਤੇ ਚਿੜਚਿੜਾਪਣ, ਗੁੱਸਾ, ਕ੍ਰੋਧ ਆਉਣਾ। ਅੱਛਾ, ਨੰਬਰ 2, ਉਹ ਨਹਾਉਣ ਧੋਣ ਦਾ ਵੀ ਧਿਆਨ ਛੱਡ ਦਿੰਦਾ, ਉਹਨੂੰ ਜ਼ਿਆਦਾ ਸਾਫ਼ ਸਫਾਈ ਦਾ ਕੋਈ ਪ੍ਰਬੰਧ ਮਤਲਬ ਖਿਆਲ ਨਹੀਂ ਰਹਿੰਦਾ, ਗੰਦਗੀ ਦੇ ਵਿੱਚ ਰਹਿ ਕੇ ਖੁਸ਼ ਰਹਿਣ ਲੱਗ ਜਾਂਦਾ। ਜਿਹੜਾ ਕੱਪੜੇ ਲੀੜਾ ਕੋਈ ਉਹਦਾ ਕੱਪੜਾ ਪਾਉਣਾ, ਉਹਦਾ ਵੀ ਕੋਈ ਉਹ ਪਰਹੇਜ਼ ਨਹੀਂ ਕਰਦਾ, ਕੋਈ ਪਾਟੇ ਕੱਪੜਾ ਉਹ ਵੀ ਉਹਨੇ ਪਾ ਲੈਣਾ, ਕੋਈ ਸਾਫ਼ ਹੈ ਜਾਂ ਨਹੀਂ ਹੈ ਉਸ ਚੀਜ਼ ਦਾ ਕੋਈ ਨਹੀਂ। ਔਰ ਕਈ ਵਾਰ ਨਸ਼ੇ ਦੀ ਵੀ ਲਤ ਲੱਗ ਜਾਂਦੀ ਹੈ, ਕੋਈ ਸਿਗਰਟਾਂ ਪੀਣ ਲੱਗ ਗਏ, ਸ਼ਰਾਬ ਪੀਣ ਲੱਗ ਗਏ, ਮਤਲਬ ਕੋਈ ਨਸ਼ੇ ਕੰਨੀ ਵੀ ਇਹ ਚੀਜ਼ ਵੱਲ ਜਾਂਦਾ ਬੰਦਾ ਜਦੋਂ ਬਾਬੇ ਅਘੋਰੀ ਦਾ ਪਹਿਰਾ ਹੁੰਦਾ। ਘਰ ਦੇ ਵਿੱਚੋਂ ਗੰਦੀ ਗੰਦੀ ਬਦਬੂ ਆਉਣੀ, ਸਮੈਲ ਆਉਣੀ ਘਰ ਦੇ ਵਿੱਚੋਂ ਅੰਦਰ ਵੜਦਿਆਂ ਨੂੰ, ਘਰ ਦੇ ਵਿੱਚ ਵੜਦਿਆਂ ਨੂੰ ਹਵਾੜ ਆਉਣੀ, ਇਹ ਵੀ ਹੁੰਦਾ ਹੈ। ਉਸ ਤੋਂ ਬਾਅਦ ਕੋਈ ਬੱਚਾ ਜਾਂ ਕੋਈ ਪਰਿਵਾਰ ਦਾ ਜੀਅ ਹੈ, ਉਹਨੇ ਸਵੇਰੇ ਉੱਠਣਾ ਵੀ ਆਪਦੇ ਹਿਸਾਬ ਦੇ ਨਾਲ ਆ। ਜੇ ਤੁਸੀਂ ਉਠਾਉਣ ਦੀ ਕੋਸ਼ਿਸ਼ ਕਰੋਗੇ ਤਾਂ ਕ੍ਰੋਧ ਕਰੂਗਾ, ਪਿਆ ਰਹਿਣਾ ਹੈ। ਆਪਣੀ ਮਰਜ਼ੀ ਦੇ ਨਾਲ ਭਾਵੇਂ ਜਿੰਨੇ ਵਜੇ ਮਰਜ਼ੀ ਉੱਠ ਖੜ੍ਹੇ, ਚਾਹੇ ਸਵੇਰੇ 4 ਵਜੇ ਉੱਠ ਖੜ੍ਹੇ, ਵੱਖਰੀ ਗੱਲ ਹੈ। ਉੱਠਣ ਦੇ ਵਿੱਚ ਵੀ ਲੇਟ ਹੋ ਜਾਂਦਾ ਹੈ। ਰਹਿਣ ਸਹਿਣ, ਖਾਣੇ ਦਾ ਵੀ ਬਦਲਾਅ ਆ ਜਾਂਦਾ ਹੈ, ਖਾਣਾ ਲੋੜ ਤੋਂ ਜ਼ਿਆਦਾ ਖਾਣ ਲੱਗ ਜਾਂਦਾ ਹੈ ਔਰ ਬੇਹਿਸਾਬਾ ਖਾਣ ਲੱਗ ਜਾਂਦਾ ਹੈ। ਮਤਲਬ ਇਹ ਕੁਛ ਮੇਨ ਨਿਸ਼ਾਨੀਆਂ ਨੇ: ਗੰਦਗੀ ਦੇ ਵਿੱਚ ਰਹਿਣਾ, ਨਹਾਉਣ ਧੋਣ ਦਾ ਪ੍ਰਬੰਧ ਨਾ ਕਰਨਾ, ਨਸ਼ੇ ਪੱਤਾ ਕਰਨ ਲੱਗ ਜਾਣਾ, ਕੱਪੜੇ ਪਾਟੇ ਲੀੜੇ ਪਹਿਨਣਾ, ਬੇਟੈਮਾ ਘਰੇ ਆਉਣਾ, ਬੇਟੈਮੇ ਘਰੋਂ ਜਾਣਾ, ਕੋਈ ਸ਼ਡਿਊਲ ਨਹੀਂ ਹੈਗਾ ਵੀ ਸਵੇਰੇ ਸੁਨੇਹਾ ਉੱਠਣ ਦਾ ਕੋਈ ਸਿਸਟਮ ਨਹੀਂ ਹੈਗਾ। ਇਹ ਕੁਛ ਪਹਿਚਾਣ ਆ ਬਾਬੇ ਅਘੋਰੀ ਦੀ। ਹੁਣ ਉਹਨੂੰ ਪਹਿਰੇ ਨੂੰ ਸ਼ਾਂਤ ਕਿਵੇਂ ਕਰਨਾ, ਜਦੋਂ ਤੁਹਾਨੂੰ ਸਮਝ ਆਏਗੀ ਵੀ ਅੱਜ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਹੀ ਕੋਸ਼ਿਸ਼ ਕਰਾਂਗੇ ਦੱਸਣ ਦੀ ਵੀ ਤੁਸੀਂ ਉਸ ਨੂੰ ਸ਼ਾਂਤ ਕਿਵੇਂ ਕਰਨਾ। ਜੋ ਤੁਹਾਨੂੰ ਪਤਾ ਲੱਗ ਗਿਆ, ਵਾਰ ਵਾਲੇ ਦਿਨ ਜਾਂ ਐਤਵਾਰ ਵਾਲੇ ਦਿਨ ਤੁਸੀਂ 4 ਪਿੰਨੀਆਂ ਸੁਆਹ ਦੀਆਂ ਬਣਾ ਲੈਣੇ ਨੇ, 4 ਚੂਰੀ ਦੀਆਂ ਬਣਾ ਲੈਣੇ ਨੇ, 2 ਲੱਡੂ ਲੈ ਲੈਣੇ, 2 ਆਂਡੇ ਲੈ ਲੈਣੇ, ਇੱਕ ਮਾਰੂ ਚਾਹ ਜਾਂ ਅੱਧੀਆ ਸ਼ਰਾਬ ਦਾ। ਜੇ ਤੁਸੀਂ ਸ਼ਰਾਬ ਘਰੇ ਕੋਈ ਵਰਤਦਾ ਤਾਂ ਅੱਧੀਆ ਸ਼ਰਾਬ ਦਾ ਲਾ ਸਕਦੇ ਹੋ, ਨਹੀਂ ਮਾਰੂ ਚਾਹ ਨਾਲ ਵੀ ਡੰਗ ਸਰ ਜਾਂਦਾ ਹੈ। ਮਾਰੂ ਚਾਹ, ਕੋਈ ਉਹਦੇ ਪਾਟੇ ਪੁਰਾਣੇ ਕੱਪੜੇ, ਕੋਈ ਪਾਟੇ ਪੁਰਾਣੇ ਟੁੱਟੀਆਂ ਚੱਪਲਾਂ, ਜਿਹੜਾ ਕੋਈ ਤੁਹਾਨੂੰ ਪੇਸ਼ੈਂਟ ਲੱਗਦਾ ਵੀ ਘਰ ਦੇ ਵਿੱਚ ਇਸ ਚੀਜ਼ ਦਾ ਪਹਿਰਾ ਇਹਨਾਂ 'ਤੇ ਹੈ, ਉਹਦੇ ਕੋਈ ਪੁਰਾਣੇ ਬੂਟ ਚੱਪਲ ਕੋਈ ਵੀ ਜਿਹੋ ਜਿਹੇ ਜਿਹੜੇ ਚਾਹੇ ਘੱਟ ਯੂਜ ਕਰਦਾ ਉਹ ਪਾ ਦਿਓ। ਅਤੇ ਹੋਰ ਚਾਹ ਦੇ ਨਾਲ ਤੁਸੀਂ ਕੋਈ ਜੇ ਨਸ਼ੇ ਵਗੈਰਾ ਜਿਵੇਂ ਕੋਈ ਭੁੱਕੀ ਵਗੈਰਾ ਮਿਲ ਸਕਦੀ ਹੈ ਤਾਂ ਉਹ ਅਵੇਲੇਬਲ ਹੈ ਤਾਂ ਕਰ ਦਿਓ, ਨਹੀਂ ਕੋਈ ਜ਼ਰੂਰੀ ਨਹੀਂ ਹੈਗਾ। ਇਹ ਚੀਜ਼ਾਂ ਸਾਰੀਆਂ ਇਕੱਠੀਆਂ ਕਰਕੇ ਉਹਦੇ ਉੱਤੋਂ ਚੜ੍ਹਾ ਕੇ 7 ਵਾਰੀ ਅਰਜ਼ ਬੇਨਤੀ ਲਾ ਕੇ, ਹੇ ਬਾਬਾ ਅਘੋਰੀ ਜੀ, ਅਸੀਂ ਕਿਸੇ ਦਾ ਵੀ ਮਾੜਾ ਨਹੀਂ ਕੀਤਾ, ਜੇ ਕਿਸੇ ਨੇ ਕੋਈ ਸਾਡੇ 'ਤੇ ਮਾੜਾ ਪਹਿਰਾ ਕਰਕੇ ਭੇਜਿਆ, ਤੁਸੀਂ ਸਾਡੇ ਘਰ ਨੂੰ ਸ਼ਾਂਤੀ ਦਿਓ, ਆਪਦੇ ਸਥਾਨਾਂ 'ਤੇ ਬਿਰਾਜਮਾਨ ਹੋਵੋ। ਉਹ ਤੁਸੀਂ ਜਿਹੜਾ ਸਮਾਨ ਆ 7 ਵਾਰੀ ਚੜ੍ਹਾ ਕੇ ਐਂਟੀ ਕਲੋਕਵਾਈਜ਼ ਉਲਟੇ ਲੋਟ ਘੁਮਾ ਕੇ ਤੁਸੀਂ ਉਹ ਗੰਦੇ ਮੰਦੇ ਥਾਵੇਂ ਧਰ ਦਿਓ ਕਿਤੇ, ਜਿੱਥੇ ਥੋੜ੍ਹੀ ਜਿਹੀ ਗੰਦਗੀ ਹੈ ਉੱਥੇ ਪਹਿਰਾ ਜਲਦੀ ਵੱਧ ਰਹਿੰਦਾ, ਉੱਥੋਂ ਤੁਹਾਡਾ ਭੋਗ ਪ੍ਰਸਾਦ ਛੇਤੀ ਮਨਜ਼ੂਰ, ਜਿਵੇਂ ਹੱਡਾਂ ਰੋੜੀ ਹੋ ਗਈ ਜਾਂ ਤੁਹਾਡੀ ਕੋਈ ਮਤਲਬ ਗੰਦੀ ਥਾਂ ਜਗ੍ਹਾ ਹੈ ਜਿੱਥੇ ਰੂੜੀਆਂ ਵਗੈਰਾ ਪਈਆਂ ਨੇ, ਉੱਥੇ ਤੁਸੀਂ ਉਹ ਭੋਗ ਪ੍ਰਸਾਦ ਦੇ ਦਿਓ। ਇਹ ਤੁਸੀਂ ਤਿੰਨ ਜਾਂ ਚਾਰ ਵਾਰ ਕਰ ਦਿਓਗੇ, ਤਿੰਨ ਚਾਰ ਵਾਰ ਕਰਨ ਦੇ ਨਾਲ ਹੀ ਤੁਹਾਡਾ ਜਿਹੜਾ ਇਹ ਪਹਿਰਾ ਬਿਲਕੁਲ ਸ਼ਾਂਤ ਹੋ ਜਾਊ। ਜੇ ਅਗਰ ਫੇਰ ਵੀ ਕੋਈ ਤੁਹਾਨੂੰ ਪ੍ਰੋਬਲਮ ਰਹਿੰਦੀ ਹੈ ਤਾਂ ਇਸ ਦੇ ਕਾਲੇ ਇਲਮ ਦੇ ਵਿੱਚ ਸੁੱਖਾਂ ਲਾਉਂਦੇ ਨੇ, ਉਹਦੇ ਵਿੱਚ ਮੁਰਗਾ ਵੀ ਆਉਂਦਾ ਅਤੇ ਛੱਤਰੇ ਦੀ ਬਲੀ ਵੀ ਲੱਗ ਜਾਂਦੀ। ਪਰ ਉਹ ਚੀਜ਼ਾਂ ਤੋਂ ਪਹਿਲਾਂ ਤੋਂ ਕੋਸ਼ਿਸ਼ ਕਰੋ ਵੀ ਤੁਸੀਂ ਇਹ ਤੁਹਾਡਾ ਲੱਡੂ ਪਿੰਨੀ ਦੇ ਨਾਲ ਹੀ ਕੰਮ ਸਰ ਜੇ। ਉਹ ਬਾਅਦ ਦੀਆਂ ਗੱਲਾਂ ਨੇ, ਜੇ ਕੋਈ ਦਿੱਕਤ ਹੈਗੀ ਤਾਂ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ। ਸੋ ਅੱਜ ਦੇ ਲਈ ਇੰਨਾ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਦੱਸਣਾ।